ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਗਲੋਬਲ ਸਟਾਰ Diljit Dosanjh ਦੇ ਬਾਰੇ, ਜੋ ਕਿ ਅਕਸਰ ਸੋਸ਼ਲ ਮੀਡੀਆ ਉੱਤੇ ਤਾਂ ਕਾਫੀ ਛਾਏ ਰਹਿੰਦੇ ਨੇ, ਕਿਉਂਕਿ ਉਹ ਜਦੋਂ ਵੀ ਲਾਈਵ ਆਉਂਦੇ ਆ ਤੇ ਉਹਨਾਂ ਦੇ ਫੈਨਸ ਹਮੇਸ਼ਾ ਉਹਨਾਂ ਦੇ ਨਾਲ ਜੁੜ ਜਾਂਦੇ ਆ ਤੇ ਉਹਨਾਂ ਦੀਆਂ ਰੀਲਸ ਹੀ ਹੁੰਦੀਆਂ ਨਾ ਜੋ ਕਿ ਬਹੁਤ ਵਾਇਰਲ ਹੁੰਦੀਆਂ ਨੇ ਤੇ ਲੋਕ Diljit Dosanjh ਨੂੰ ਬਹੁਤ ਪਿਆਰ ਕਰਦੇ ਨੇ। ਦੱਸ ਦਈਏ ਕਿ ਹੁਣ ਉਹ ਕਾਫੀ ਜ਼ਿਆਦਾ ਉਹਨਾਂ ਦੀ ਹਾਈਪ ਬਣੀ ਹੋਈ ਹੈ, ਕਿਉਂਕਿ ਜਲਦ ਹੀ Diljit Dosanjh AmitabhBachchan ਦੇ ਸ਼ੋਅ K B C ਯਾਨੀ ਕਿ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਨਜ਼ਰ ਆਉਣਗੇ, ਜਿਸ ਦਾ ਫਰਸਟ ਪ੍ਰੋਮੋ ਹਾਲ ਹੀ ਦੇ ਵਿੱਚ ਜੋ ਆ ਲਾਂਚ ਕੀਤਾ ਗਿਆ ਹੈ, ਰਿਲੀਜ਼ ਕੀਤਾ ਗਿਆ, ਜਿਸ ਦੇ ਵਿੱਚ Diljit Dosanjh ਅ, ਗਾਉਂਦਿਆਂ ਹੋਇਆਂ ਪੰਜਾਬੀ ਗਾਣਾ ਨਜ਼ਰ ਆ ਰਹੇ ਨੇ। ਤੇ ਇਸੇ ਦੌਰਾਨ ਉਹਨਾਂ ਦੇ ਵੱਲੋਂ ਜਦੋਂ ਸਟੇਜ ਉੱਤੇ ਐਂਟਰੀ ਲਈ ਜਾਂਦੀ ਹੈ, ਇੱਕ ਤਾਂ ਉਹ ਗਾਣਾ ਗਾਉਂਦੇ ਆ, ਦੂਸਰਾ ਅ, ਅਮਿਤਾਭ ਬੱਚਨ ਨੂੰ ਪੈਰੀਂ ਹੱਥ ਲਗਾ ਕੇ ਮਿਲਦੇ ਨੇ। ਤੇ ਉਹਦੀ ਅਮਿਤਾਭ ਬੱਚਨ ਦੇ ਵੱਲੋਂ ਵੀ Diljit Dosanjh ਨੂੰ ਪੰਜਾਬ ਦਾ ਪੁੱਤਰ ਕਿਹਾ ਜਾਂਦਾ ਤੇ ਇਹ ਪ੍ਰੋਮੋ ਜੋ ਆ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਅ, ਦੱਸ ਦਈਏ ਕਿ ਜਲਦ ਹੀ ਇਹ ਅ, ਜੋ ਆ ਐਪੀਸੋਡ ਇਕੱਤੀ ਅਕਤੂਬਰ ਨੂੰ ਟੀਵੀ ਦੇ ਉੱਤੇ ਰਿਲੀਜ਼ ਹੋਵੇਗਾ, ਬ੍ਰੋਡਕਾਸਟ ਹੋਵੇਗਾ। ਪਰ ਇਸ ਦੇ ਪ੍ਰੋਮੋ ਨੂੰ ਹੀ ਜੋ ਆ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ, ਕਿਉਂਕਿ ਬਿਗ ਬੀ ਨੇ ਵੀ ਫਿਰ Diljit Dosanjh ਨੂੰ ਜੱਫੀ ਪਾਈ ਤੇ ਦੋਵਾਂ ਨੇ ਇੱਕ ਦੂਸਰੇ ਨੂੰ ਅ, ਬਹੁਤ ਪਿਆਰ ਵੀ ਦਿੱਤਾ। ਖਾਸ ਗੱਲ ਇਹ ਹੈ ਕਿ ਅਮਿਤਾਭ ਨੇ ਦਲਜੀਤ ਨੂੰ ਪੰਜਾਬ ਦਾ ਪੁੱਤਰ ਕਹਿੰਦੇ ਹੋਏ ਬੁਲਾਇਆ ਤੇ ਦਲਜੀਤ ਵੀ ਇੱਕ ਪੰਜਾਬੀ ਗੀਤ ਗਾਉਂਦੇ ਹੋਏ ਸਟੇਜ ਦੇ ਉੱਤੇ ਆ ਰਹੇ ਨੇ। ਇਸ ਤੋਂ ਬਾਅਦ ਦਲਜੀਤ ਨੇ ਦੱਸਿਆ ਕਿ ਇਹ ਪੰਜਾਬ ਲਈ ਸੀ। ਸੋਸ਼ਲ ਮੀਡੀਆ ਉੱਤੇ ਫੈਨਸ ਨੇ ਵੀ ਉਹਨਾਂ ਦੇ ਇਸ ਅ, ਵਿਵਹਾਰ ਦੀ ਕਾਫੀ ਪ੍ਰਸ਼ੰਸਾ ਕੀਤੀ ਹੈ। ਕੁਝ ਨੇ ਲਿਖਿਆ ਹੈ ਕਿ ਇਹ ਉਹ ਕ੍ਰੋਸ ਓਵਰ ਐਪੀਸੋਡ ਹੈ ਜਿਸ ਦੀ ਸਾਨੂੰ ਜ਼ਰੂਰਤ ਸੀ, ਜਦਕਿ ਦੂਜੇ ਨੇ ਕਿਹਾ ਕਿ ਦਲਜੀਤ ਨੇ ਮਾਣ ਨਾਲ ਗਲੋਬਲ ਸਟੇਜ ਉੱਤੇ ਪੰਜਾਬੀ ਪਛਾਣ ਪੇਸ਼ ਕੀਤੀ ਹੈ। K B C ਸਤਾਰਾਂ ਵਿੱਚ ਆਪਣੀ ਮੌਜੂਦਗੀ ਦੇ ਵਿਚਕਾਰ Diljit Dosanjh ਆਉਣ ਵਾਲੇ ਆਪਣੇ ਅਪਕਮਿੰਗ ਪ੍ਰੋਜੈਕਟਸ ਦੇ ਵਿੱਚ ਵੀ ਰੁੱਝੇ ਹੋਏ ਨੇ। ਉਹਨਾਂ ਨੇ ਹਾਲ ਹੀ ਦੇ ਵਿੱਚ ਆਪਣੇ ਨਵੇਂ ਐਲਬਮ ਦਾ ਵੀ ਸਿੰਗਲ ਕੁਫਰ ਰਿਲੀਜ਼ ਕੀਤਾ ਸੀ। ਉਹ ਸਨੀ ਦਿਓਲ ਅਤੇ ਵਰੁਣ ਧਵਨ ਦੇ ਨਾਲ ਫਿਲਮ ਬਾਰਡਰ ਟੂ ਦੇ ਵਿੱਚ ਵੀ ਨਜ਼ਰ ਆਉਣਗੇ। ਦਲਜੀਤ ਇੰਟਰਨੈਸ਼ਨਲ ਉਹਨਾਂ ਦਾ ਟੂਰ ਵੀ ਚੱਲ ਰਿਹਾ। ਉਹਨਾਂ ਨੇ ਕੁਆਲਾਲੰਪੁਰ ਤੇ ਹਾਂਗਕਾਂਗ ਦੇ ਵਿੱਚ ਪਰਫਾਰਮੈਂਸ ਦਿੱਤੀ ਸੀ। ਦਸੰਬਰ ਦੇ ਵਿੱਚ ਬੈਂਕਾਕ ਦੇ ਵਿੱਚ ਉਹਨਾਂ ਦਾ ਆਖਰੀ ਪਰਫਾਰਮੈਂਸ ਰਹਿਣ ਵਾਲਾ ਹੈ। ਜੇਕਰ K B C ਦੀ ਗੱਲ ਕਰੀਏ ਤੇ ਇਹ ਐਪੀਸੋਡ ਇਕੱਤੀ ਅਕਤੂਬਰ ਵੀਹ ਸੌ ਪੱਚੀ ਨੂੰ ਬ੍ਰੌਡਕਾਸਟ ਹੋਵੇਗਾ। ਦਲਜੀਤ ਅਤੇ ਬਿਗ ਬੀ ਦੇ ਵਿਚਕਾਰ ਬਹੁਤ ਸਾਰੀਆਂ ਅ, ਮਜ਼ੇਦਾਰ ਗੱਲਾਂ ਵੀ ਹੋਈਆਂ ਨੇ ਜੋ ਕਿ ਸਾਨੂੰ ਐਪੀਸੋਡ ਦੇ ਵਿੱਚ ਵੇਖਣ ਨੂੰ ਮਿਲਣਗੀਆਂ। ਪਰ ਜਦੋਂ ਦਲਜੀਤ ਦੇ ਵੱਲੋਂ ਅ, ਆਪਣਾ ਲਾਈਵ ਇੱਕ ਅ, ਕੀਤਾ ਗਿਆ ਸੀਗਾ ਸੋਸ਼ਲ ਮੀਡੀਆ ਉੱਤੇ, ਤਾਂ ਉਸ ਦੇ ਵਿੱਚ ਦਲਜੀਤ ਇਹ ਕਹਿੰਦੇ ਹੋਏ ਜ਼ਰੂਰ ਨਜ਼ਰ ਆਏ ਸੀਗੇ ਕਿ K B C ਦੇ ਸ਼ੋਅ ਦੇ ਵਿੱਚ ਉਹਨਾਂ ਨੇ ਬਹੁਤ ਇੰਜੋਏ ਕੀਤਾ। ਹਾਲਾਂਕਿ ਉਹਨਾਂ ਨੇ ਕੋ ਹਾਰੇ ਤਾਂ ਬਿਲਕੁਲ ਵੀ ਨਹੀਂ ਹੈ, ਪਰ ਟਾਈਮ ਖਤਮ ਹੋ ਗਿਆ ਸੀਗਾ। ਸੋ ਇਸ ਤੋਂ ਪਤਾ ਲੱਗਦਾ ਵੀ ਦਲਜੀਤ ਸਾਰੇ ਕੁਐਸਚਨਸ ਦੇ ਜਵਾਬ ਵੀ ਬਖੂਬੀ ਦਿੰਦਿਆਂ ਹੋਇਆ ਨਜ਼ਰ ਆਏ ਹੋਣਗੇ। ਤੇ ਹੁਣ ਸਾਰੇ ਫੈਨਸ ਨੂੰ ਇੰਤਜ਼ਾਰ ਹੈ ਕਿ ਕਦੋਂ ਉਹਨਾਂ ਦਾ ਐਪੀਸੋਡ ਜਦੋਂ ਬ੍ਰੋਡਕਾਸਟ ਹੋਵੇਗਾ ਤੇ ਦਲਜੀਤ ਤੇ ਅਮਿਤਾਭ ਬੱਚਨ ਦੀ ਇੱਕ ਕੈਮਿਸਟਰੀ ਜੋ ਆ, ਜੋੜੀ ਜੋ ਆ, ਸਾਨੂੰ ਵੇਖਣ ਨੂੰ ਮਿਲੇਗੀ। ਉੱਥੇ ਦੱਸ ਦਈਏ ਕਿ ਅ, ਹਾਲ ਹੀ ਦੇ ਵਿੱਚ ਉਹਨਾਂ ਦਾ ਕੁਫਰ ਗੀਤ ਵੀ ਰਿਲੀਜ਼ ਹੋਇਆ, ਜਿਸ ਨੂੰ ਫੈਨਸ ਦੇ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਅ, ਸਾਨਿਆ ਜੋ ਕਿ ਦੰਗਲ ਫੇਮ ਗਰਲ ਹੈ, ਉਹ ਉਹਨਾਂ ਦੇ ਆਪੋਜ਼ਿਟ ਨਜ਼ਰ ਆਈ ਸੀਗੀ ਤੇ ਉਹਨਾਂ ਦੇ ਡਾਂਸ ਮੂਵਸ ਤੇ ਦਲਜੀਤ ਦੇ ਆਵਾਜ਼ ਨੂੰ ਹਰ ਕੋਈ ਪਸੰਦ ਕਰ ਰਿਹਾ। ਤੇ ਤੁਹਾਨੂੰ Diljit Dosanjh ਕਿਵੇਂ ਦੇ ਲੱਗਦੇ, ਕਿਹੜਾ ਗੀਤ ਜਾਂ ਫਿਰ ਕਿਹੜੀ ਫਿਲਮ ਉਹਨਾਂ ਦੀ ਤੁਹਾਡੇ ਦਿਲ ਦੇ ਕਰੀਬ ਹੈ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।